ਕਿ ਸਾਡੇ ਤਾਏ ਦਾ ਚਾਚਾ, ਸਾਡੇ ਘਰ ਤਾਏ ਦਾ ਅਤੇ ਸਾਡਾ ਘਰ ਇਕੱਠੇ ਆ ਸਾਡੇ।
ਹੂੰ
ਅਤੇ ਜਿਹੜਾ ਚਾਚਾ ਸੀਗਾ ਉਹ ਬੈਠਕ 'ਚ ਬੈਠਾ ਸੀਗਾ ਅਤੇ ਡੈਡੀ ਨੇ ਤਾਂ ਚੌਂਕ 'ਚ ਖੜ੍ਹੇ, ਹੁਣ ਬਾਹਰ ਨਿਕਲਿਆ ਅਤੇ ਗਾਲਾਂ ਕੱਢਣ ਲੱਗ ਪਿਆ ਡੈਡੀ ਉਹਨਾਂ ਦਾ। ਮੁੰਡਾ ਆ ਉਹ ਵੀਲ ਚੇਅਰ 'ਤੇ ਘੁੰਮਦਾ ਹੁੰਦਾ, ਉਹਦੇ ਸੱਟ ਲੱਗੀ ਆ ਰੀੜ੍ਹ ਦੀ ਹੱਡੀ 'ਤੇ, ਅਤੇ ਉਹ ਆਉਂਦਾ ਸੀਗਾ ਉੱਧਰੋਂ ਨਾਲ ਚਾਰ ਪੰਜ ਮੁੰਡੇ ਲੈ ਕੇ ਆਉਂਦਾ ਸੀਗਾ ਅਤੇ ਉਹਨੇ ਨਾ ਮੇਰੇ ਕੋਲ ਪੈਸੇ ਖੋਹ ਲਏ ਨਾਲੇ ਅਤੇ ਨਾਲੇ ਮੇਰੇ ਨਾਲ ਕੁੱਟਮਾਰ ਕੀਤੀ।
ਹੂੰ
ਸਾਡੇ ਚਾਚੇ ਦਾ ਮੁੰਡਾ ਸੀਗਾ ਅਤੇ ਇੱਕ ਉਹਨਾਂ ਨੇ ਘਰੇ ਮੁੰਡਾ ਇੱਕ ਰੱਖਿਆ ਹੋਇਆ, ਸਾਡੇ ਤਾਏ ਦਾ ਮੁੰਡਾ ਆ, ਅਤੇ ਉਹ ਵੀਲ ਚੇਅਰ 'ਤੇ ਉਹਦੇ ਸੱਟਾਂ ਲੱਗੀਆਂ ਹੋਈਆਂ ਆ, ਉਹ ਕਰਵਾਉਂਦਾ ਜੋ ਕਰਵਾਉਂਦਾ।
ਹੂੰ ਹੂੰ ਹੂੰ
ਅਤੇ ਨਾਲ ਉਹਨੇ ਆਂਢ ਗੁਆਂਢ ਦੇ ਮੁੰਡੇ ਸੀਗੇ, ਉਹਨਾਂ ਨੇ ਕੰਧ ਟੱਪ ਕੇ, ਕੋਠੇ ਟੱਪ ਕੇ ਸਾਡੇ 'ਤੇ ਬਹੁਤ ਵੱਡਾ ਹਮਲਾ ਕੀਤਾ।
ਹੂੰ
ਅਸੀਂ ਸਾਰਾ ਪਰਿਵਾਰ ਸੁੱਤਾ ਹੋਇਆ ਸੀ।
ਇਹ ਭਾਜੀ ਪਹਿਲਾਂ ਮੇਰੇ ਸੱਟ 10 ਸਾਲ ਵੀ ਇਹਨਾਂ ਦੀ ਵਜ੍ਹਾ ਨਾਲ ਹੀ ਲੱਗੀ ਸੀ, ਇਹਨੇ ਹੀ ਲਾਈ ਸੀ ਮੇਰੇ ਇਹ।
ਹੂੰ।
ਤੇ ਚੱਲ ਉਦੋਂ ਅਸੀਂ ਘਰ ਦੇ ਸਮਝ ਕੇ ਪਰਚਾ ਨਹੀਂ ਕਰਾਇਆ। ਆਹ ਭਾਜੀ ਮੇਰੇ ਉਹਨੇ ਲੱਤ ਤੇ ਪਤਾ ਨਹੀਂ ਕੀ ਮਾਰਿਆ, ਮੈਨੂੰ ਤਾਂ ਭਾਈ ਆ ਹਨੇਰੀ ਜਿਹੀ ਆਉਣ ਲੱਗ ਪਈ। ਉਹਨੇ ਸਿਰ 'ਚ ਵੀ ਜਦੋਂ ਮੁੱਕੇ ਮਾਰਿਆ ਨਾ, ਮੇਰਾ ਤਾਂ ਦਿਮਾਗ ਹੀ ਘੁੰਮ ਗਿਆ। ਮੇਰੇ ਘਰ ਦੇ ਨਿਆਣੇ ਵੀ ਭੱਜੇ ਇੱਦਾਂ ਸਾਈਡਾਂ ਨੂੰ, ਉਹਨੇ ਜਦੋਂ ਯਕਦਮ ਹੀ ਮੁੰਡੇ ਪੈ ਗਏ।
ਮੈਡਮ, ਕੀ ਨਾਮ ਹੈ ਤੁਹਾਡਾ? ਬੋਲ ਸਕਦੇ ਹੋ?
ਕਮਲਜੀਤ ਕੌਰ।
ਕੀ ਗੱਲਬਾਤ ਕੀ ਹੋਈ ਸੀ? ਪੂਰਾ ਮਾਮਲਾ ਕੀ ਹੋਇਆ ਵਾ?
ਸਰ, ਲੜਾਈ ਸਾਡੇ ਚਾਚੇ ਦਾ ਮੁੰਡਾ ਸੀਗਾ ਅਤੇ ਇੱਕ ਉਹਨਾਂ ਨੇ ਘਰੇ ਮੁੰਡਾ ਇੱਕ ਰੱਖਿਆ ਹੋਇਆ, ਸਾਡੇ ਤਾਏ ਦਾ ਮੁੰਡਾ ਆ, ਅਤੇ ਉਹ ਵੀਲ ਚੇਅਰ 'ਤੇ ਉਹਦੇ ਸੱਟਾਂ ਲੱਗੀਆਂ ਹੋਈਆਂ ਆ, ਉਹ ਕਰਵਾਉਂਦਾ ਜੋ ਕਰਵਾਉਂਦਾ ਆ।
ਹੂੰ ਹੂੰ ਹੂੰ
ਅਤੇ ਨਾਲ ਉਹਨੇ ਆਂਢ ਗੁਆਂਢ ਦੇ ਮੁੰਡੇ ਸੀਗੇ, ਉਹਨਾਂ ਨੇ ਕੰਧ ਟੱਪ ਕੇ, ਕੋਠੇ ਟੱਪ ਕੇ ਸਾਡੇ 'ਤੇ ਬਹੁਤ ਵੱਡਾ ਹਮਲਾ ਕੀਤਾ।
ਹੂੰ
ਅਸੀਂ ਸਾਰਾ ਪਰਿਵਾਰ ਸੁੱਤਾ ਹੋਇਆ ਸੀਗਾ ਅਤੇ ਉਹਨਾਂ ਨੇ ਆ ਕੇ ਪਹਿਲਾਂ ਮੇਰੇ ਘਰ ਵਾਲੇ ਨੂੰ ਫੜਿਆ, ਇਹਦੇ ਸਿਰ 'ਚ ਦਾਤ ਗੜਾਸੇ ਵਗੈਰਾ ਮਾਰੇ, ਤਾਂ ਫਿਰ ਡੈਡੀ ਹੁਣਾਂ ਦੇ, ਫਿਰ ਮੇਰੇ ਜੇਠ ਦੇ, ਫਿਰ ਮੈਨੂੰ ਵਾਲਾਂ ਤੋਂ ਫੜ ਕੇ, ਮੈਂ ਬੱਚੇ ਨੂੰ ਆਪਣੇ ਨੂੰ ਦੁੱਧ ਪਿਲਾ ਰਹੀ ਸੀਗੀ, ਤਾਂ ਨਿਆਣਿਆਂ ਨੂੰ ਮੇਰਿਆਂ ਨੂੰ ਮੇਰੇ ਤੋਂ ਖੋਹ ਕੇ ਅਤੇ ਬੈੱਡ 'ਤੇ ਸੁੱਟਿਆ, ਤਾਂ ਨਿਆਣੇ ਦੀ ਕੁੜੀ ਦੇ ਮੇਰੇ ਦੇ ਚਪੇੜਾਂ ਮਾਰੀਆਂ।
ਹੂੰ ਹੂੰ ਹੂੰ
ਛੋਟਾ ਬੱਚਾ ਸੀਗਾ ਮੇਰਾ 2-3 ਸਾਲ ਦਾ, 2 ਕੁ ਮਹੀਨਿਆਂ ਦਾ ਆ, ਉਹਨੂੰ ਮੇਰੇ ਤੋਂ ਹੱਥ ਖੋਹ ਕੇ ਤਾਂ ਬੈੱਡ 'ਤੇ ਸੁੱਟਿਆ, ਕੁੜੀ ਦੇ ਚਪੇੜਾਂ ਮਾਰੀਆਂ, ਤਾਂ ਮੈਨੂੰ ਵਾਲਾਂ ਤੋਂ ਫੜ ਕੇ ਬਾਹਰ ਘੜੀਸ ਕੇ ਲੈ ਕੇ ਆਏ ਅਤੇ ਮੇਰੀ ਇੱਜ਼ਤ ਉਹਨਾਂ ਨੇ ਲੁੱਟੀ ਆ।
ਹੂੰ
ਅਤੇ ਬਾਹਰ ਲਿਆ ਕੇ ਮੇਰੇ ਲੱਤ 'ਤੇ ਉਹਨਾਂ ਨੇ ਗੜਾਸਾ ਮਾਰਿਆ ਅਤੇ ਬਾਅਦ 'ਚੋਂ ਆਣੀ ਫਿਰ ਇਹਨਾਂ ਦੇ ਘਰ ਵਾਲੇ ਦੇ ਮੇਰੇ ਦੇ ਚੰਗੀ ਤਰ੍ਹਾਂ ਸੱਟਾਂ, ਉਹਨੇ ਬਹੁਤ ਤਰ੍ਹਾਂ ਕੁੱਟਿਆ।
ਹੂੰ
ਮੈਂ ਛਡਾਉਂਦੀ ਪਈ ਸੀ, ਉਹਨਾਂ ਨੇ ਮੇਰਾ ਵੀ ਬਹੁਤ ਬੁਰੀ ਤਰ੍ਹਾਂ ਹਾਲ ਨਾਲ ਕੁੱਟਿਆ, ਢੂਹੀ 'ਤੇ ਮਾਰਿਆ, ਡੰਡੇ ਮਾਰੇ ਅਤੇ ਲੱਤ ਮੇਰੀ ਉਹਨਾਂ ਨੇ ਵੱਢੀ ਆ।
ਹੂੰ। ਸਮਾਂ ਕਿੰਨੇ ਵਜੇ ਦਾ ਸੀ ਇਹ?
11:30 ਵਜੇ ਦਾ।
11:30 ਵਜੇ। ਕੋਈ ਉੱਥੇ ਕੈਮਰੇ ਕੁਮਰੇ ਲੱਗੇ ਹੋਏ ਨੇ ਤੁਹਾਡੇ, ਸੀਸੀਟੀਵੀ ਵੀਡੀਓ ਵਗੈਰਾ?
ਹਾਂਜੀ। ਹਾਂਜੀ, ਕੈਮਰੇ ਸਾਡੇ ਸਾਹਮਣੇ ਘਰ ਵਾਲਿਆਂ ਦੇ ਲੱਗੇ ਹੋਏ ਆ, ਗਲੀ 'ਚ ਸਾਹਮਣੇ ਲੱਗੇ ਹੋਏ, ਤਾਈ ਉਹਨਾਂ ਦੇ ਘਰ ਦੇ ਨਾਲ ਹੀ ਘਰ ਆ, ਉਹਨਾਂ ਦੇ ਕੈਮਰੇ ਸਾਹਮਣੇ ਲੱਗੇ ਹੋਏ ਆ।
ਇਹ ਲੜਾਈ ਦਾ ਕਾਰਨ ਕੀ ਸੀ ਐਸਾ ਜਿਹੜਾ ਲੜਾਈ ਹੋਈ ਹੈ?
ਸਰ, ਪਤਾ ਨਹੀਂ ਉਹਨਾਂ ਨੂੰ ਕੀ ਆ ਵੀ ਕਾਹਤੇ ਸਾਡੇ ਨਾਲ ਇੰਨਾ ਵੈਰ ਕੱਢਦੇ। ਪਹਿਲਾਂ ਵੀ 2-3 ਵਾਰ ਲੜਾਈ ਹੋ ਚੁੱਕੀ ਆ। ਇੱਕ ਦਿਨ ਜਿੱਦਣ ਹੁਣ ਹਮਲਾ ਹੋਇਆ, ਉਹ ਤੋਂ ਇੱਕ ਦਿਨ ਪਹਿਲਾਂ ਵੀ ਮੇਰਾ ਘਰ ਵਾਲਾ ਕੰਮ ਤੋਂ ਆਉਂਦਾ ਪਿਆ ਸੀ, ਸਾਡਾ ਜਵਾਈ ਆ, ਉਹਦਾ ਅਤੇ ਮੇਰੇ ਘਰ ਵਾਲਾ ਦੋਨੇ ਬੂਟਾਂ ਦਾ ਕੰਮ ਕਰਦੇ ਪਏ ਆ ਅਤੇ ਪ੍ਰਾਹੁਣਾ ਮੇਰੇ ਘਰ ਵਾਲੇ ਨੂੰ 25,000 ਰੁਪਈਆ ਫੜਾ ਕੇ ਚਲਾ ਗਿਆ ਸੀ। ਕਹਿੰਦਾ ਮਾਮਾ ਤੂੰ ਪੈਸੇ ਆਪਣੇ ਕੋਲ ਰੱਖ ਵੀ ਸਵੇਰ ਨੂੰ ਆਪਾਂ ਮਾਲ ਹੋਰ ਚੱਕ ਕੇ ਲੈ ਕੇ ਆਉਣਾ ਆ। ਮੇਰੇ ਘਰ ਵਾਲੇ ਤੋਂ ਉਹ ਤਾਏ ਦੇ ਮੁੰਡਿਆਂ ਨੇ, ਚਾਚੇ ਦੇ ਮੁੰਡਿਆਂ ਨੇ ਇਹਨੇ ਉਦੋਂ ਵੀ ਹਮਲਾ ਸਾਡੇ ਘਰਾਂ ਦੇ ਕੋਲ ਨੂੰ ਕੀਤਾ ਸੀ। ਇਹਨੂੰ ਢਾਇਆ ਹੋਇਆ ਸੀ, ਕੁੱਟਮਾਰ ਕਰਕੇ ਉਹ ਤੋਂ 25,000 ਰੁਪਈਆ ਵੀ ਖੋਹ ਲਿਆ ਹੈ। ਦੂਏ ਦਿਨ ਇਹਨੇ ਰਾਤ ਨੂੰ 11:30 ਵਜੇ ਫੇਰ ਦੁਬਾਰਾ ਹਮਲਾ ਕੀਤਾ ਇਹਨਾਂ ਨੇ।
ਹੂੰ। ਪ੍ਰਸ਼ਾਸਨ ਆਇਆ ਉਰੇ?
ਹਾਂਜੀ ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਨੂੰ ਨਿਆਂ ਚਾਹੀਦਾ ਆ ਕਿ ਮੈਂ ਵੀ ਕਿਸੇ ਦੀ ਧੀ ਹਾਂ, ਇਹਨਾਂ ਦੀਆਂ ਧੀਆਂ ਦੇ ਨਾਲ ਵੀ ਇੱਦਾਂ ਹੋਣਾ ਚਾਹੀਦਾ ਜਿੱਦਾਂ ਮੇਰਾ ਇਹਨੇ ਇੰਨੀ ਬੁਰੀ ਤਰ੍ਹਾਂ ਹਾਲਤ ਇਹਨੇ ਕੀਤੀ ਹੋਈ ਹੈ।
ਕੀ ਤੁਹਾਡੇ ਮਾਰਿਆ ਕੀ ਉਹਨਾਂ ਨੇ?
ਸਰ, ਮੇਰੇ ਉਹਨਾਂ ਨੇ ਗੜਾਸਾ ਮਾਰਿਆ।
ਜ਼ਿਆਦਾ ਲੱਗਿਆ ਜੀ ਕੁਛ?
ਹਾਂਜੀ, ਡੂੰਘਾ ਟੱਕ ਲੱਗਾ ਹੋਇਆ ਵਾ।
ਤੇ ਹੁਣ ਡਾਕਟਰ ਵੱਲੋਂ ਕੀ ਕਿਹਾ ਗਿਆ?
ਡਾਕਟਰ ਨੇ ਪੱਟੀ ਕੀਤੀ। ਸਾਡੀ ਹਸਪੀਟਲ 'ਚ ਵੀ ਨਹੀਂ ਕੋਈ ਵੀ ਸੁਣਵਾਈ ਹੋਈ ਅਤੇ ਅਸੀਂ ਪੁਲਿਸ ਥਾਣੇ ਵੀ ਅਸੀਂ ਕੰਪਲੇਂਟ ਕੀਤੀ ਸੀ ਅਤੇ ਉਹ ਕਹਿੰਦੇ ਅਸੀਂ ਆਉਣ ਲੱਗੇ। ਅਸੀਂ ਦੁਬਾਰਾ ਉਹਨਾਂ ਨੂੰ ਫੇਰ ਦੁਬਾਰਾ ਬੈਕ ਕਾਲ ਕੀਤੀ, ਉਹ ਕਹਿੰਦੇ ਅਸੀਂ ਸੌਣ ਲੱਗੇ। ਨਾ ਸਾਡੇ ਪੁਲਿਸ ਵਾਲੇ ਸੁਣਵਾਈ ਕਰ ਰਹੇ, ਨਾ ਹੋਸਪਿਟਲ ਵਾਲੇ ਸੁਣਵਾਈ ਕਰ ਰਹੇ ਆ।
ਠੀਕ ਹੈ ਜੀ। ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਹੈ ਜੀ। ਅੱਜ ਤੋਂ ਮਹੀਨਾ ਕੁ ਪਹਿਲਾਂ ਸਾਡੇ ਨਾਲ ਚਾਚੇ ਨੇ ਅਤੇ ਸਾਡੇ ਡੈਡੀ ਦੇ ਸਿਰ 'ਚ ਡਾਂਗ ਮਾਰੀ ਸੀਗੀ ਪਹਿਲਾਂ।
ਹੂੰ।
ਉਹ ਹੀ ਸਿੱਧਾ ਅਤੇ ਮੇਰੇ ਡੈਡੀ ਨਾ ਮਿਸਤਰੀ ਦਾ ਕੰਮ ਕਰਦਾ ਸੀ ਅਤੇ ਭਰਾ ਮੇਰਾ ਮਿਸਤਰੀਆਂ ਦਾ ਕੰਮ ਕਰਦਾ ਅਤੇ ਇਹ ਆਪਣੇ ਲਈ ਲੇਬਰ ਦਾ ਬੰਦਾ ਲੱਭਦੇ ਸੀਗੇ ਨਾਲ।
ਹੂੰ। ਹੂੰ। ਹੂੰ।
ਅਤੇ ਡੈਡੀ ਮੇਰਾ ਚੌਂਕ 'ਚ ਖੜ੍ਹਾ ਸੀਗਾ ਅਤੇ ਚਾਚਾ ਜਿਹੜਾ ਸਾਡਾ ਉਹ ਨਾ ਬੈਠਕ ਦੇ ਵਿੱਚ ਜਾਣੀ ਕਿ ਸਾਡੇ ਤਾਏ ਦਾ ਚਾਚਾ, ਸਾਡੇ ਘਰ ਤਾਏ ਦਾ ਅਤੇ ਸਾਡਾ ਘਰ ਇਕੱਠੇ ਆ ਸਾਡੇ।
ਹੂੰ।
ਅਤੇ ਜਿਹੜਾ ਚਾਚਾ ਸੀਗਾ ਉਹ ਬੈਠਕ 'ਚ ਬੈਠਾ ਸੀਗਾ ਅਤੇ ਡੈਡੀ ਨੇ ਤਾਂ ਚੌਂਕ 'ਚ ਖੜ੍ਹੇ, ਹੁਣ ਬਾਹਰ ਨਿਕਲਿਆ ਅਤੇ ਗਾਲਾਂ ਕੱਢਣ ਲੱਗ ਪਿਆ ਡੈਡੀ ਉਹਨਾਂ ਨੂੰ।
ਹੂੰ।
ਕਹਿੰਦਾ ਤੁਸੀਂ ਇੱਥੇ ਗਾਲਾਂ ਕੱਢਣਾ ਖੜ੍ਹੇ ਕੀ ਕਰਦੇ ਪਏ ਆ? ਅਤੇ ਡੈਡੀ ਕਹਿੰਦਾ ਤੈਨੂੰ ਅਸੀਂ ਕਿਹਾ ਵੀ ਅਸੀਂ ਤਾਂ ਆਪਣੇ ਬੰਦਾ ਲੱਭਦੇ ਫਿਰਦੇ ਕੰਮ ਵਾਲੇ। ਅਤੇ ਉਹ ਅੰਦਰੋਂ ਲਿਆਇਆ, ਸਿਰ 'ਚ ਲਿਆ ਕੇ ਡਾਂਗ ਮਾਰਤੀ ਡੈਡੀ ਦੇ।
ਅੱਛਾ, ਪਹਿਲਾਂ?
ਹਾਂਜੀ, ਪਹਿਲਾਂ ਜਿਹੜੀ ਗੱਲ ਹੋਈ ਯਾਨੀ ਕਿ ਮਹੀਨਾ ਪਹਿਲਾਂ।
ਤੇ ਹੁਣ ਕੀ ਹੋਇਆ? ਹੁਣ ਕੀ ਹੋਇਆ?
ਅਤੇ ਉਹ ਤੋਂ ਬਾਅਦ ਹੁਣ ਜਦੋਂ ਗੱਲ ਹੋਈ ਹੈ ਅਤੇ ਮੈਂ ਨਾ ਬੂਟਾਂ ਦਾ ਕੰਮ ਕਰਦਾ ਜੀ, ਅਤੇ ਅਸੀਂ ਨਾ ਯਾਨੀ ਕਿ ਲੇਬਰ ਅੱਧਾ ਦੂਜੀ ਲਾਈ ਦੀ ਆਪਣੇ ਆਪਣੇ ਸੇਲ ਲਾਈ ਦੀ ਬੂਟਾਂ ਦੀ। ਅਤੇ ਨਾ ਜੀ ਕੰਮ ਤੋਂ ਮੈਂ ਬਾਹਰ ਆਪਣੇ 9:30, 9 ਕੁ ਵਜੇ, 9:30 ਵਜੇ ਕੰਮ ਤੋਂ ਜਾਂਦਾ ਪਿਆ ਸੀਗਾ ਅਤੇ ਅਸੀਂ ਨਾ ਅਤੇ ਮੇਰਾ ਜਿਹੜਾ ਭਾਣਜਾ ਜਵਾਈ ਆ ਉਹ ਜਲੰਧਰ ਨੂੰ ਜਾਣਾ ਸੀਗਾ ਅਤੇ ਮੈਂ ਜਾਣਾ ਸੀ ਉੱਥੇ ਪਿੰਡ ਨੂੰ।
ਹੂੰ। ਹੂੰ।
ਅਤੇ ਅੱਡੇ ਦੇ ਵਿੱਚੋਂ ਮੈਂ ਤੁਰ ਕੇ ਤੁਰਿਆ ਜਾਂਦਾ ਸੀ ਘਰ ਨੂੰ ਆਪਣੇ, ਅਤੇ ਮੈਨੂੰ 25,000 ਰੁਪਇਆ ਫੜਾ ਗਿਆ, ਕਹਿੰਦਾ ਮੈਂ ਆਪਣਾ ਮਾਮਾ ਮਾਲ ਮੁੱਕ ਗਿਆ ਅਤੇ ਆਪਾਂ ਕੱਲ੍ਹ ਨੂੰ ਮਾਲ ਲੈ ਕੇ ਆਉਣਾ ਜਾ ਕੇ।
ਹੂੰ।
ਅਤੇ ਮੈਂ ਤੁਰਿਆ ਜਾਂਦਾ ਸੀਗਾ ਪਿੰਡ ਨੂੰ ਅਤੇ ਸਾਡੇ ਮੋਟਰ ਦੇ ਕੋਲ ਨਾ ਜਾ ਕੇ ਜਦੋਂ ਜਾਣੀ ਕਿ 9:30 10 ਵਜੇ ਦਾ ਟਾਈਮ ਆਏ ਅਤੇ ਉਹ ਮੁੰਡੇ ਜਿੱਦਾਂ ਮੂਹਰੇ ਆਉਂਦੇ ਸੀਗੇ, ਜਿਹੜਾ ਤਾਏ ਦਾ ਮੁੰਡਾ ਆ ਉਹ ਵੀਲ ਚੇਅਰ 'ਤੇ ਘੁੰਮਦਾ ਹੁੰਦਾ, ਉਹਦੇ ਸੱਟ ਲੱਗੀ ਆ ਰੀੜ੍ਹ ਦੀ ਹੱਡੀ 'ਤੇ, ਅਤੇ ਉਹ ਆਉਂਦਾ ਸੀਗਾ ਉੱਧਰੋਂ ਨਾਲ ਚਾਰ ਪੰਜ ਮੁੰਡੇ ਲੈ ਕੇ ਆਉਂਦਾ ਸੀਗਾ ਅਤੇ ਉਹਨੇ ਨਾ ਮੇਰੇ ਕੋਲ ਪੈਸੇ ਖੋਹ ਲਏ ਨਾਲੇ ਅਤੇ ਨਾਲੇ ਮੇਰੇ ਨਾਲ ਕੁੱਟਮਾਰ ਕੀਤੀ।
ਹੂੰ। ਹੂੰ।
ਅਤੇ ਮੈਂ ਆਪਣੇ ਭਾਣਜੇ ਜਵਾਈ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਕਰਕੇ ਮੇਰੇ ਕੋਲ ਪੈਸੇ ਖੋਹ ਲਏ।
ਅੱਛਾ।
ਦੂਜੇ ਦਿਨ ਦੱਸਿਆ ਮੈਂ, ਕਹਿੰਦਾ ਮਾਮਾ ਕੋਈ ਗੱਲ ਨਹੀਂ, ਕਹਿੰਦਾ ਆਪਾਂ ਉਹਨਾਂ ਨਾਲ ਗੱਲ ਕਰ ਲਵਾਂਗੇ ਬਹਿ ਕੇ।
ਹੂੰ।
ਅਤੇ ਮੈਂ ਕਿਹਾ ਚੱਲ ਠੀਕ ਆ। ਕਹਿੰਦਾ ਮੇਰੇ ਮਾਂ ਹੁਣ ਤਾਂ ਕਹਿੰਦਾ ਮਾਮਾ ਮੇਰੀ ਸਿਹਤ ਨਹੀਂ ਹੈਗੀ ਸੈੱਟ ਸੀਗੀ ਅਤੇ ਮੈਂ ਤਾਂ ਨਹੀਂ ਅੱਜ, ਮੈਂ ਕੱਲ੍ਹ ਨੂੰ ਆਊਂਗਾ ਅਤੇ ਆਪਾਂ ਬਹਿ ਕੇ ਗੱਲ ਕਰ ਲਵਾਂਗੇ। ਅਤੇ ਦੂਜਾ ਦਿਨ ਚੜ੍ਹਿਆ ਨਹੀਂ ਹੈਗਾ ਅਤੇ ਉੱਦਣ ਦੂਜੇ ਦਿਨ ਕਿ ਜਿੱਦਣ ਪੈਸੇ ਖੋਹੇ ਤੋਂ ਦੂਜੇ ਦਿਨ ਮੈਂ ਉਹਨਾਂ ਨੂੰ ਦੱਸਿਆ ਅਤੇ ਸ਼ਾਮ ਨੂੰ ਆਣ ਕੇ ਆਏ ਮੇਰੇ, ਇਹ ਸ਼ਾਮ ਨੂੰ ਨਾ ਚੜ੍ਹ ਕੇ ਆ ਗਏ ਸਾਡੇ 'ਤੇ।
ਹੂੰ।
ਹਾਂਜੀ।
ਆਹ ਗੱਲਬਾਤ ਕਹਾਣੀ।
ਹਾਂਜੀ, ਅਤੇ ਦੂਜੇ ਦਿਨ ਫੇਰ ਚੜ੍ਹ ਕੇ ਆ ਗਏ, ਕਿ ਚਿੱਟਾ ਚੁੱਟਾ ਪੀਤਾ ਪਹਿਲਾਂ ਨਹੀਂ, ਦਾਰੂ ਦੂਰੂ ਪੀਤੀ। ਫੇਰ ਸਾਡੇ ਕੋਠੇ ਕੰਧਾਂ ਟੱਪ ਕੇ ਇੱਕ ਮੁੰਡਾ ਆਇਆ, ਉਹਦਾ ਨਾਂ ਘੁੱਲਾ ਆ, ਉਹ ਆਇਆ ਕੋਠੇ ਰਾਹੀਂ ਅਤੇ ਬਾਕੀ ਜਿਹੜੇ ਆਪਣੇ ਘੁੱਲਾ ਆ, ਆਪਣੇ ਗੋਪੀ ਆ, ਤਿਲਕਾ ਆ, ਮਨੀਸ਼ ਆ, ਅਤੇ ਉਹ ਦੂਜੇ ਆਪਣੇ ਨਿਤਿਸ਼, ਪ੍ਰਭੂ, ਸਨੀ, ਜਿੰਨੇ ਬੰਦੇ ਆਏ ਸੀਗੇ ਸਾਰੇ ਜਣੇ, ਤਿਲਕਾ ਆਪਣੇ ਤੇਜਪਾਲ, ਇਹ ਸਾਰੇ ਜਾਣੇ ਕਿ ਸਾਡੇ ਗੇਟ ਰਾਹੀਂ।
ਹਥਿਆਰ ਕੀ ਲੈ ਕੇ ਆਏ ਸੀ?
ਉਹਨਾਂ ਕੋਲ ਦਾਤ, ਗੜਾਸੀਆਂ, ਕਿਰਪਾਨਾਂ ਅਤੇ ਆਪਣੇ ਡਾਂਗਾਂ ਸੀਗੀਆਂ ਅਤੇ ਲੋਹੇ ਦੇ ਪੈਪ ਸੀਗੇ ਉਹਨਾਂ ਕੋਲ ਸਾਰਿਆਂ ਕੋਲ।
ਵਾਰ ਕਿਹਦੇ ਨਾਲ ਕੀਤਾ ਉਹਨਾਂ ਨੇ? ਅੱਛਾ ਜੀ, ਤੇ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਉਹ ਆ ਗਏ ਨੇ ਮੇਰੇ ਤੇ ਹਮਲਾ ਕਰ ਦੇਣਾ?
ਹਾਂਜੀ ਸਰ, ਨਹੀਂ, ਜਦੋਂ ਮੈਂ ਨਾ ਅਸੀਂ ਤਾਂ ਸੌਣ ਲੱਗੇ, ਰੋਟੀ ਖਾਣੀ ਖਾ ਕੇ ਨਾ 11 ਵਜੇ ਅਸੀਂ ਰੋਟੀ ਪਾਣੀ ਖਾ ਕੇ ਸੌਣ ਲੱਗੇ ਸੀ, ਅਤੇ ਅਸੀਂ ਨਾ ਜਦੋਂ 11:30 ਵਜੇ, ਇਹ 11 ਕੁ ਵਜੇ ਰੋਟੀ ਖਾਧੀ, 11:30 ਸੌਣ ਲੱਗੇ ਸੀਗੇ, ਉੱਪਰ ਦੀ ਆਵਾਜ਼ਾਂ ਮਾਰਨ ਲੱਗ ਪਿਆ ਗੋਪੀ ਚੜ੍ਹ ਕੇ ਕੰਧਾਂ 'ਤੇ, ਕਹਿੰਦਾ ਬਾਹਰ ਨਿਕਲੋ, ਬਾਹਰ ਨਿਕਲੋ। ਅਸੀਂ ਘਰ ਵਾਲੀ ਮੇਰੀ ਬਾਹਰ ਕੇ ਬਾਹਰ ਗਈ, ਕਹਿੰਦੇ ਭਾਜੀ, ਕਹਿੰਦੀ ਕੀ ਗੱਲ ਹੋਈ? ਕਹਿੰਦਾ ਇਹਨੂੰ ਬਾਹਰ ਕੱਢੋ, ਕਹਿੰਦਾ ਇਹਨਾਂ ਮੈਂ ਗੱਲ ਕਰਨੀ ਆ, ਕਹਿੰਦਾ ਇਹਨੇ ਕੱਲ੍ਹ ਕਹਿੰਦਾ ਵੀ ਇੱਦਾਂ ਰੌਲਾ ਪਾਇਆ ਪਿਆ, ਮੇਰੇ ਕੋਲ ਪੈਸੇ ਖੋਹੇ ਆ।
ਹੂੰ, ਸਾਰੀ ਕਹਾਣੀ ਪੈਸੇ ਨੂੰ ਲੈ ਕੇ।
ਹਾਂਜੀ, ਕਹਿੰਦਾ ਇਹਨੇ ਰੌਲਾ ਪਾਇਆ ਪਿਆ, ਮੇਰੇ ਕੋਲ ਪੈਸੇ ਖੋਹੇ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦੀ ਭਾਈ ਆਪਾਂ ਗੱਲ ਸਵੇਰੇ ਕਰ ਲਵਾਂਗੇ, ਨਾਲੇ ਆਪਾਂ ਸਰਪੰਚ ਨੂੰ ਬਿਠਾਵਾਂਗੇ, ਗੱਲ ਕਰ ਲਵਾਂਗੇ, ਕੋਈ ਗੱਲ ਨਹੀਂ। ਅਤੇ ਕਹਿੰਦਾ ਨਹੀਂ ਨਹੀਂ, ਕਹਿੰਦਾ ਬਾਹਰ ਨਿਕਲੋ, ਕਹਿੰਦਾ ਨਹੀਂ ਆਉਂਦੇ ਤਾਂ ਕਹਿੰਦਾ ਤੈਨੂੰ ਵੀ ਕਹਿੰਦਾ ਮੈਂ ਘੜੀਸ ਕੇ ਲਿਆਉਣਾ ਅੰਦਰੋਂ।
ਹੂੰ।
ਅਤੇ ਅਸੀਂ ਨਿਕਲੇ ਨਹੀਂ ਹੈਗੇ, ਦਰਵਾਜ਼ਾ ਲਾ ਲਿਆ, ਉਹ ਕੰਧਾਂ ਟੱਪ ਕੇ ਆ ਗਏ।
ਅੱਛਾ, ਤੇ ਹੁਣ ਮੌਕੇ ਤੇ ਮੁਲਾਜ਼ਮ ਪਹੁੰਚੇ ਤੁਹਾਡੇ ਕੋਲ?
ਹਾਂਜੀ। ਅਤੇ ਅਸੀਂ ਇਹ ਰਿਪੋਰਟ ਦਿੱਤੀ, ਅਸੀਂ ਥਾਣੇ ਆਣ ਕੇ ਪੁਲਿਸ ਸੱਦੀ ਸੀਗੀ, ਪੁਲਿਸ ਵਾਲੇ ਸਾਡੀ ਨਹੀਂ ਆਣ ਕੇ ਪਹਿਲਾਂ ਸੁਣੀ ਹੈਗੀ, ਸਿੱਧੇ ਪਹਿਲਾਂ ਉਹਨਾਂ ਦੇ ਘਰੇ ਗਏ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ 'ਚੋਂ ਇੱਕ ਮੁੰਡਾ ਜਾਣੀ ਕਿ ਉਹਨਾਂ ਨਾਲ ਜ਼ਿਆਦਾ ਹੀ ਔਖਾ ਫਿੱਕਾ ਹੋਇਆ, ਉਹਨੂੰ ਇਹਨਾਂ ਨੇ ਲਿਆ ਕੇ ਥਾਣੇ ਉਹਨੂੰ ਕੁੱਟਿਆ ਮਾਰਿਆ ਵੀ ਆ ਅਤੇ ਉਹਨੂੰ ਛੱਡ ਦਿੱਤਾ ਜਾਣੀ ਕਿ ਉਹਨਾਂ ਨੇ।
ਅੱਛਾ, ਉਹਨੂੰ ਛੱਡਤਾ ਵਾ।
ਹਾਂਜੀ, ਛੱਡਿਆ ਹੁਣ ਇਹ ਕਾਰਨ ਪਤਾ ਨਹੀਂ ਕੀ ਹੈ ਛੱਡਣ ਦਾ, ਇਹ ਉਹਨਾਂ ਨੂੰ ਪਤਾ ਵੀ ਕੀ ਕਰਦਾ ਛੱਡ ਦਿੱਤਾ ਉਹਨਾਂ ਨੇ। ਅਤੇ ਜਿਹੜਾ ਬਾਅਦ 'ਚ ਜਾਣੀ ਕਿ ਸਾਡੇ ਕੋਲ ਆਏ ਸੀਗੇ, ਅਸੀਂ ਫੇਰ ਫੋਨ ਕੀਤਾ, ਮੈਂ ਕਿਹਾ ਸਰ ਜਦੋਂ ਤੁਹਾਨੂੰ ਲੈ ਕੇ ਗਏ, ਤੁਸੀਂ ਮੁੰਡੇ ਨੂੰ ਲੈ ਗਏ ਇੱਥੋਂ ਆਣ ਕੇ, ਅਤੇ ਫੇਰ ਮੇਰੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਹੁਣ ਮੰਗ ਕੀ ਹੈ ਤੁਹਾਡੀ, ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਅਤੇ ਸਰ ਜਿਹੜੀ ਆਪਣੀ ਗੱਲ ਆ, ਅਤੇ ਜਦੋਂ ਇੱਥੇ ਆਪਾਂ ਹੋਸਪਿਟਲ 'ਚ ਆਏ ਹਾਂ, ਸਾਨੂੰ ਇੱਥੇ ਹੋਸਪਿਟਲ ਦਾਖਲ ਨਹੀਂ ਕੀਤਾ ਗਿਆ ਪਹਿਲਾਂ।
ਹੂੰ।
ਅਸੀਂ ਆਏ ਰਾਤ ਨੂੰ 2-2:30 ਵਜੇ, 2:30 3 ਕੁ ਵੱਜ ਗਏ ਹੋਣੇ ਆ, ਅਤੇ ਸਾਨੂੰ ਇੱਥੇ ਦਾਖਲ ਨਹੀਂ ਕੀਤਾ।
ਹੂੰ।
ਅਤੇ ਅਸੀਂ ਜਦੋਂ ਇਹਨੂੰ ਦਾਖਲ ਕਰਨ ਨੂੰ ਕਿਹਾ, ਕਹਿੰਦੇ ਕਿ ਅਸੀਂ ਨਹੀਂ ਦਾਖਲ ਕਰਨਾ, ਤੁਸੀਂ ਜਾਓ ਆਪਣੇ ਘਰ ਨੂੰ।
ਹੂੰ।
ਅਤੇ ਦਾਖਲ ਨਹੀਂ ਕੀਤਾ, ਸਾਨੂੰ ਬਾਹਰ ਕੱਢਣ ਲੱਗ ਪਏ।
ਹੂੰ।
ਅਤੇ ਮੈਂ ਇਹ ਸਰ ਸਾਨੂੰ ਨਹੀਂ ਪਤਾ ਸੀ, ਸਾਨੂੰ ਕਹਿੰਦੇ ਸੀਗੇ ਮੈਂ ਕਿ ਪੈਸੇ ਜਮ੍ਹਾਂ ਕਰਵਾਓ। ਮੈਂ ਕਿਹਾ ਮੈਡਮ ਕੋਈ ਗੱਲ ਨਹੀਂ, ਸਾਨੂੰ ਸਵੇਰ ਨੂੰ ਪੈਸੇ ਜਮ੍ਹਾਂ ਕਰਵਾ ਦਿੰਦੇ ਹਾਂ।
ਅੱਛਾ,
ਕਹਿੰਦੀ ਨਹੀਂ ਨਹੀਂ, ਹੁਣੇ ਜਮ੍ਹਾਂ ਹੋਣੇ ਚਾਹੀਦੇ ਆ।
ਕਿਸ ਚੀਜ਼ ਦੇ ਪੈਸੇ?
ਆਪਣੇ ਆਹ ਜਿਹੜੇ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ, NOC ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਕੱਟਣ ਨੂੰ।
ਅੱਛਾ।
ਹਾਂਜੀ, ਉਹਦੇ ਲਈ ਕਹਿੰਦੇ ਆਪਣੀ ਫਾਈਲ ਬਣਾਉਣ ਦੇ, ਕਹਿੰਦੇ ਸਾਡੇ ਕੋਲ 660 ਰੁਪਏ ਲੈਣੇ ਅਸੀਂ ਇੱਕ ਇੱਕ ਬੰਦੇ ਦੇ, ਤੁਸੀਂ ਚਾਰ ਜਣੇ, ਤੁਹਾਡੇ ਚਾਰਾਂ ਦੇ ਆਣ ਕੇ ਫਿਰ 660 ਰੁਪਏ ਹਿਸਾਬ ਨਾਲ ਲਵਾਂਗੇ।
ਅੱਛਾ। ਹੂੰ। ਅੱਛਾ।
ਮੈਂ ਕਿਹਾ ਠੀਕ ਹੈ ਮੈਡਮ, ਤੁਸੀਂ ਸਵੇਰ ਨੂੰ ਲੈ ਲਿਓ ਸਾਡੇ ਕੋਲੋਂ। ਅਤੇ ਕਹਿੰਦੀ ਨਹੀਂ ਨਹੀਂ, ਕਹਿੰਦੀ ਸਵੇਰ ਦਾ ਕੋਈ ਕੰਮ ਨਹੀਂ ਹੈਗਾ ਸਾਡੇ ਕੋਲ, ਹੁਣ ਇਹਨੇ ਬਾਅਦ 'ਚ ਨਹੀਂ ਤਾਂ ਕਹਿੰਦੀ ਪੁਲਿਸ ਸੱਦਣ ਲੱਗੇ ਅਸੀਂ। ਠੀਕ ਹੈ ਮੈਡਮ, ਤੁਸੀਂ ਇੱਦਾਂ ਕਰੋ, ਮੈਂ ਕਿਹਾ ਸਾਨੂੰ ਕਮਰਾ ਦਿਓ, ਕਿਤੇ ਬਹਿ ਜਾਂਦੇ ਹਾਂ ਨਾ, ਸਾਡੇ ਕੁੱਟਮਾਰ ਕਰਦੇ ਪਏ, ਅਸੀਂ ਘਰ ਜਾ ਨਹੀਂ ਸਕਦੇ ਹੈਗੇ।
ਹੂੰ।
ਅਤੇ ਨਹੀਂ ਨਹੀਂ, ਕਹਿੰਦੀ ਤੁਸੀਂ ਬਾਹਰ ਚਲੋ। ਉਹਨੇ ਸਾਨੂੰ ਬਾਹਰ ਕੱਢ ਦਿੱਤਾ ਉੱਥੋਂ, ਅਤੇ ਪੁਲਿਸ ਵਾਲੇ ਆਏ, ਉਹਨੇ ਸਾਨੂੰ ਬਾਹਰ ਕੱਢਤਾ, ਦੋ ਮੁਲਾਜ਼ਮ ਆਏ।
ਉਹਦੇ ਡਰ ਦਾ ਮਾਹੌਲ ਹੈ।
ਹਾਂਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਅਤੇ ਸਰ ਹੁਣ ਸਾਨੂੰ ਇਹ ਆ ਵੀ ਜਿੱਦਾਂ ਸਾਡੇ ਨਾਲ ਨਿਆਂ ਚਾਹੀਦਾ ਸਾਨੂੰ ਆਪਾਂ ਨੂੰ ਇਹਦਾ।
ਠੀਕ ਹੈ।
ਹਾਂਜੀ।
ਸਰ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਂ ਦੇਸ ਰਾਜ ਆ ਜੀ।
ਏਰੀਆ ਕਿਹੜਾ ਇਹ? ਹੂੰ।
ਇੰਦਰਾ ਕਲੋਨੀ ਮੇਰਾ ਪਿੰਡ ਆ।
ਅੱਛਾ।
ਸਾਨੂੰ ਉਹਨੇ ਕੰਧ ਟੱਪ ਕੇ ਇੱਕ ਆਏ, ਬਾਕੀ ਉਹਨੇ ਗੇਟ ਭੰਨ ਕੇ ਅੰਦਰ ਵੜ ਕੇ ਸਾਨੂੰ ਫੜ ਲਿਆ ਅੰਦਰ ਜਾ ਕੇ ਉਹਨੇ।
ਕੌਣ ਸੀ ਉਹ?
ਇੱਕ ਨਾਂ ਮਨੀਸ਼ ਸੀਗਾ, ਇੱਕ ਨਾਂ ਤਿਲਕ ਰਾਜ ਆ ਅਤੇ ਇੱਕ ਨਾਂ ਹੈਗਾ ਦੁਆ ਕੀ ਨਾਮ ਕਹਿੰਦਾ ਭੁੱਲਾ, ਇੱਕ ਨਾ ਸਨੀ ਆ ਅਤੇ ਇੱਕ ਨਾ ਹੈਗਾ ਗੋਪੀ।
ਹੂੰ। ਅੱਛਾ, ਲੜਾਈ ਕਿਸ ਕਾਰਨ ਨੂੰ ਲੈ ਕੇ ਹੋਈ ਹੈ?
ਸਾਨੂੰ ਕੋਈ ਪਹਿਲਾਂ ਨਾ ਸੀ ਪਤਾ ਜੀ ਉਹ ਕੀ ਸਾਨੂੰ ਕੀ ਕਾਹਤੇ ਮਾਰਨ ਆਏ ਆ, ਸਾਨੂੰ ਪਤਾ ਹੀ ਨਾ ਸੀਗਾ। ਅਤੇ ਜਦੋਂ ਉਹਨੂੰ ਗੇਟ ਭੰਨ ਕੇ ਸਾਡੇ ਅੰਦਰ ਵੜ ਗਿਆ, ਕੋਠੇ ਛਾਲਾਂ ਮਾਰ ਕੇ ਸਾਡੇ ਡਿੱਗ ਪਏ, ਸਾਨੂੰ ਕੁੱਟਿਆ ਮਾਰਿਆ ਬਹੁਤ ਆ।
ਹੂੰ
ਉਹ ਮੁੰਡਿਆਂ ਦੇ ਸਿਰ ਪਾੜ ਤੇ ਨਿਚੜਦੇ ਸੀਗੇ, ਰੇਤੇ 'ਤੇ ਮੂੰਹ ਦੇ ਤੇ ਕੁੱਟਿਆ ਜੀ ਉਹਨਾਂ ਨੇ।
ਹੂੰ ਹੂੰ
ਅਤੇ ਮੇਰੇ ਨਹੀਂ ਆਹ ਮਾਰਿਆ ਦੇਖੋ, ਅਤੇ ਆਹ ਲੱਤਾਂ ਤੋੜੀਆਂ ਮੇਰੀਆਂ, ਇਹਨੇ ਬਹੁਤ ਕੁੱਟਿਆ ਜੀ।
ਹੂੰ ਹੂੰ
ਪਹਿਲਾਂ ਮੇਰੇ ਭਰਾ ਨਾਲ ਛੋਟੇ ਛੋਟੇ ਨਾਲ ਉਹਨੇ ਮੈਨੂੰ ਕੁੱਟਿਆ ਸੀਗਾ, ਡਾਂਗ ਮਾਰੀ ਸਿਰ 'ਚ, ਮੈਂ ਪਰਚਾ ਦੇ ਦਿੱਤਾ।
ਹੂੰ ਹੂੰ।
ਇਹਨੇ ਮੇਰੇ ਤੋਂ ਧਮਕੀ ਦਵਾ ਕੇ ਮੇਰੇ ਤੋਂ ਇਹਨੇ ਫੈਸਲਾ ਕਰਾ ਲਿਆ ਹੈਗਾ।
ਪਹਿਲਾਂ ਵੀ ਲੜਾਈ ਹੋਈ ਸੀ?
ਪਹਿਲਾਂ ਵੀ ਸੀ।
ਅੱਛਾ ਜੀ।
ਮੇਰੇ ਤੋਂ ਇਹਨੇ ਧਮਕੀ ਦਵਾਈ ਮੈਂ ਤੇਰੇ ਤਾਂ ਮੁੰਡਿਆਂ ਨੂੰ ਮਾਰਨਾ ਸੀ, ਐਂ ਕਰ ਲਾ, ਆਪਣੇ ਫੈਸਲਾ ਕਰ ਲਾ।
ਹੂੰ
ਮੈਂ ਫੈਸਲਾ ਕਰ ਲਿਆ ਡਰਦੇ ਨੇ ਇਸ ਕਰਕੇ।
ਹੂੰ
ਅਤੇ ਹੁਣ ਫੇਰ ਮੈਨੂੰ ਇਹਨੇ ਮੈਨੂੰ ਵੀ ਕੁੱਟਿਆ ਅਤੇ ਮੁੰਡਿਆਂ ਨੂੰ ਕੁੱਟਿਆ। ਮੇਰੀ ਨੂੰਹ ਨੂੰ ਖਿੱਚ ਕੇ ਅੰਦਰੋਂ ਮੁੰਡੇ ਨੂੰ ਚੱਕ ਕੇ ਅੰਦਰ ਮਾਰਿਆ ਨਹੀਂ ਅਤੇ ਖਿੱਚ ਕੇ ਬਾਹਰ ਨੂੰ ਲਿਆਏ ਗੁੱਤੋਂ ਫੜ ਕੇ, ਬਾਹਰ ਹੀ ਨਹੀਂ ਲਿਆ ਕੇ ਨਹੀਂ ਇੱਜ਼ਤ ਨੂੰ ਹੱਥ ਪਾਇਆ।
ਹੂੰ ਹੂੰ ਹੂੰ।
ਹਾਂਜੀ ਸਰ।
ਤੇ ਪੁਲਿਸ ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਕੀਤੀ ਸੀ, ਕੀਤੀ ਆ ਜੀ। ਉਹ ਸਾਡੀ ਸੁਣਾਈ ਨਹੀਂ ਕਰਦੇ ਜੀ।
ਕੀ ਕਹਿ ਰਹੇ ਆ ਜੀ?
ਉਹ ਇੱਦਾਂ ਕਹਿੰਦੇ ਆ ਜੀ, ਪਹਿਲਾਂ ਕਿ ਚੱਕ ਕੇ ਲਿਆਏ ਬੰਦਾ, ਉਹਨੂੰ ਛੱਡਤਾ।
ਹੂੰ ਅੱਛਾ।
ਮੇਰੀ ਨੂੰਹ ਦਾ ਨਾਂ ਲੈ ਕੇ ਵੀ ਅਸੀਂ ਉਹਦਾ ਸਾਈਨ ਕਰਾ ਲਿਆ ਆ, ਅਸੀਂ ਸਾਈਨ ਕਰਾ ਕੇ ਲਿਆਏ ਆ ਵੀ ਉਹਨੇ ਸਾਡੇ ਸਾਈਨ ਕਰਤੇ ਆ ਵੀ ਤੁਸੀਂ ਸਾਡਾ ਮੁੰਡਾ ਛੱਡ ਦਿਓ, ਛਡਾ ਲਿਓ।
ਹੂੰ।
ਕੋਈ ਸਾਈਨ ਸਾਡੇ ਨਹੀਂ ਹੋਏ, ਇੱਥੇ ਨਹੀਂ ਪਹੁੰਚੇ ਉਹ।
ਚਲੋ ਹੁਣ ਮੌਕੇ ਤੇ ਪੁਲਿਸ ਤੁਹਾਨੂੰ ਮੌਕਾ ਦੇਖਣ ਆਈ ਆ ਹੁਣ ਇਸ ਟਾਈਮ ਪੁਲਿਸ ਵਾਲੇ ਬਿਆਨ ਲੈ ਕੇ ਗਏ ਤੁਹਾਡੇ?
ਬਿਆਨ ਲੈ ਗਿਆ ਜੀ ਆ ਕੇ।
ਅੱਛਾ ਜੀ।
ਮੁੜ ਕੇ ਸਾਡੇ ਤੋਂ ਨਹੀਂ ਕੋਈ ਮੁੜ ਕੇ ਨਹੀਂ ਆਏ ਜੀ।
ਹੂੰ।
ਹਾਂਜੀ।
ਠੀਕ ਹੈ।
ਕੋਈ ਕਾਰਨ ਨਹੀਂ ਹੋਇਆ ਸਾਡੇ ਨੂੰ, ਉਹਨੇ ਕੁਦਰਤੀ ਫੜਿਆ ਇੱਦਾਂ ਹੀ ਜਾ ਕੇ, ਨਸ਼ੇ ਪੀ ਕੇ, ਚਿੱਟੇ ਪੀ ਕੇ, ਸ਼ਰਾਬਾਂ ਪੀ ਕੇ ਸਾਨੂੰ ਉਹਨੇ ਫੜ ਲਿਆ ਜਾ ਕੇ ਜੀ।
ਕਿੰਨੇ ਜਾਣੇ ਸੀ ਉਹ ਆਪਣੇ? ਤਿੰਨ ਚਾਰ ਜਾਣੇ ਸੀ, ਕਿੰਨੇ ਜਾਣੇ ਆਏ ਸੀ?
ਪੰਜ ਜਣੇ ਸੀਗੇ ਜੀ।
ਮਾਰਿਆ ਕੀ ਕੀ ਮਾਰਿਆ ਉਹਨਾਂ ਨੇ?
ਉਹਨਾਂ ਕੋਲ ਦਾਤ ਤੇ ਕਿਰਪਾਨਾਂ ਸੀਗੀਆਂ ਅਤੇ ਪੈਪ ਸੀ ਅਤੇ ਕੁਹਾੜੀਆਂ ਸੀ ਉਹਨਾਂ ਕੋਲ।
ਹਥਿਆਰ ਕਿਹੜੇ ਕਿਹੜੇ ਸੀ ਉਹ? ਅੱਛਾ।
ਉਹਨਾਂ ਦਾ ਹੈਗਾ ਇੱਕ ਨਾ ਮਨੀਸ਼, ਜਿਹੜਾ ਮਨੀਸ਼ ਮੇਰਾ ਭਤੀਜਾ ਆ ਜੀ।
ਨਹੀਂ, ਤੁਹਾਡੇ ਕੀ ਲੱਗਦੇ ਨੇ ਉਹ ਤੁਹਾਡੇ? ਹੂੰ।
ਜਿਹੜੇ ਬਾਕੀ ਦੇ ਮੁੰਡੇ ਉਹ ਬਾਹਰੋਂ ਲੈ ਕੇ ਆਏ ਸੀਗੇ, ਪਿੰਡ ਦੇ ਹੀ ਆ।
ਅੱਛਾ, ਠੀਕ ਹੈ ਜੀ, ਠੀਕ।
ਹਾਂਜੀ ਸਰ।
ਹਾਂਜੀ ਭਾਈ, ਘਰੇ ਨਾ।
ਜੀ ਵੀਰ, ਕੀ ਨਾਮ ਹੈ ਜੀ? ਨਾਮ ਕੀ ਹੈ ਜੀ?
ਮੇਰਾ ਨਾਮ ਤਿਲਕ ਰਾਜ ਆ ਭਾਜੀ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਇੰਦਰਾ ਕਲੋਨੀ ਜੀ।
ਅੱਛਾ ਜੀ, ਕੀ ਮਾਮਲਾ ਕੀ ਹੋਇਆ?
ਹਾਂ ਭਾਜੀ, ਇੱਦਾਂ ਚਾਚੇ ਤਾਇਆਂ ਦੇ ਮੁੰਡੇ ਆ ਅਤੇ ਕੁੜੀਆਂ ਇਹਨਾਂ ਦੀਆਂ, ਘਰੇ ਜਿੱਦਾਂ ਮੁੰਡੇ ਮਾਂਡੇ ਬੁਲਾਉਂਦੀਆਂ ਅਤੇ ਉਹਨਾਂ 'ਤੇ ਕੁਟਾਉਣ ਨੂੰ ਫੇਰ ਫਿਰਦੀਆਂ ਇਹ।
ਹੂੰ ਹੂੰ
ਅਤੇ ਹੁਣ ਜਿੱਦਾਂ ਹੁਣ ਆਏ ਸੀਗੇ, ਇਹਨਾਂ ਦੇ ਨਾਲ ਮੁੰਡੇ ਵੀ ਆਏ, ਇਹਨਾਂ ਦੇ ਨਾਲ ਕੁੜੀਆਂ ਦੇ ਨਾਲ, ਅਤੇ ਉਹ ਫੋਨ ਜਿਹਾ ਕਰਕੇ ਇੱਦਾਂ ਵੀਡੀਓ ਹੀ ਬਣਾਉਂਦੇ।
ਹੂੰ
ਉਹ ਮੈਨੂੰ ਕਹਿੰਦਾ ਮੈਂ ਪੱਤਰਕਾਰ ਆ, ਮੇਰੇ ਨਾਲ ਗੱਲ ਕਰ।
ਹੂੰ
ਉਹ ਮੁੜ ਕੇ ਮੇਰੀ ਮਾੜੀ ਗੱਲ ਸੁਣ ਕੇ ਇੱਦਾਂ ਬਾਹਰ ਚਲੇ ਗਏ।
ਹੂੰ
ਇਹ ਮੁੜ ਕੇ ਕੰਧ ਟੱਪ ਕੇ ਆ ਗਏ।
ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਗੱਲਾਂ ਹੀ ਸੁਣੀ ਉਹ। ਮੈਂ ਕਿਹਾ ਇਹ ਕਿਹੜੇ ਬੰਦੇ ਆ ਗਏ, ਇਹ ਤਾਂ ਘਰ ਦੇ ਨੇ। ਇੱਕ ਹਨੀ ਸੀਗਾ, ਇਹਨਾਂ ਦੀ ਵੱਡੀ ਕੁੜੀ ਦਾ ਜਵਾਈ ਆ ਉਹ ਸੀਗਾ, ਬਾਕੀ 8-9 ਜਣੇ ਪਤਾ ਨਹੀਂ ਕੌਣ ਸੀਗੇ। ਉਹਨਾਂ ਨੇ ਪੈਂਦੀ ਛੱਟੇ ਪਹਿਲਾਂ ਮੇਰੇ ਛਾਤੀ 'ਚ ਲੱਤ ਮਾਰੀ ਉਹਨੇ, ਫਿਰ ਮੇਰੇ ਆਹ ਲੱਤ 'ਤੇ ਭਾਜੀ ਪਤਾ ਨਹੀਂ ਕੀ ਮਾਰਿਆ।
ਕੀ ਹੋਇਆ ਕੀ ਲੱਤ ਨੂੰ ਤੁਹਾਨੂੰ, ਬੋਡੀ ਨੂੰ ਹੋਇਆ ਕੀ ਤੁਹਾਡੇ?
ਇਹ ਭਾਜੀ ਪਹਿਲਾਂ ਮੇਰੇ ਸੱਟ 10 ਸਾਲ ਵੀ ਇਹਨਾਂ ਦੀ ਵਜ੍ਹਾ ਨਾਲ ਹੀ ਲੱਗੀ ਸੀ, ਇਹਨੇ ਹੀ ਲਾਈ ਸੀ ਮੇਰੇ ਇਹ। ਅਤੇ ਚੱਲ ਉਦੋਂ ਅਸੀਂ ਘਰ ਦੇ ਸਮਝ ਕੇ ਪਰਚਾ ਨਹੀਂ ਕਰਾਇਆ ਹੈਗਾ।
ਅੱਛਾ।
ਅਤੇ ਭਾਜੀ ਇਹ ਮੈਂ ਇੱਦਾਂ ਘਰੇ ਇੱਦਾਂ ਪਿਆ ਸੀਗਾ ਆਪਣੇ, ਇਹ ਜਦੋਂ ਆਈ ਆ ਇਹ, ਅਤੇ ਇਹਨਾਂ ਨੇ ਆ ਕੇ ਮੇਰੇ ਨਾਲ ਜਦੋਂ ਆ, ਮੈਨੂੰ ਤਾਂ ਭਾਜੀ ਕੋਈ ਪਤਾ ਵੀ ਨਹੀਂ ਲੱਗਾ ਗਾ, ਤੁਹਾਨੂੰ ਸਹੀ ਗੱਲ ਹੁਣ ਦਰਦ ਹੀ ਇੰਨੀ ਕੁ ਹੁੰਦੀ ਪਈ ਆ, ਮੈਨੂੰ ਸਮਝ ਵੀ ਨਹੀਂ ਲੱਗਦਾ ਹੈਗਾ ਵੀ ਮੈਂ ਕੀ ਕਰਾਂ।
ਇਹ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਵਾ, ਕਹਿੰਦੇ ਪਏ ਨੇ ਮੇਰੇ ਘਰੇ ਆ ਕੇ ਮੈਨੂੰ ਹੀ ਕੁੱਟਮਾਰ ਕੀਤੀ ਹੈ, ਮੈਨੂੰ ਘੜੀਸਿਆ ਗਿਆ ਵਾ, ਤਾਂ ਮੈਨੂੰ ਮੇਰੀ ਦਾਤ ਮਾਰੇ ਗਏ ਨੇ।
ਨਹੀਂ ਭਾਜੀ, ਨਹੀਂ ਭਾਜੀ, ਇਹ ਗੱਲ ਗਲਤ ਆ ਭਾਜੀ। ਹੁਣ ਵੀ ਇਹਨਾਂ ਨੇ ਛੇੜਿਆ, ਪਹਿਲਾਂ ਵੀ ਇਹਨਾਂ ਨੇ ਮੈਨੂੰ, ਮੇਰੇ ਭਰਾ ਜਿੱਦਾਂ ਚੱਲ ਜਾਂਦੇ ਕੰਮ 'ਤੇ ਘਰੇ, ਮੈਂ ਘਰੇ ਇਕੱਲਾ ਹੀ ਹੁੰਦਾ, ਸਵੇਰ ਤੋਂ ਸ਼ਾਮ ਤੱਕ ਇਕੱਲਾ ਹੀ ਹੁੰਦਾ ਘਰੇ।
ਹੂੰ।
ਮੇਰੇ ਭਰਾ 10, 10:30 ਵਜੇ ਕੰਮ ਤੋਂ ਘਰ ਨੂੰ ਆਉਂਦੇ ਆ।
ਇਹ ਰੰਜਿਸ਼ ਪੁਰਾਣੀ ਰੰਜਿਸ਼ ਚੱਲਦੀ ਪਈ ਹੈ?
ਨਹੀਂ ਭਾਜੀ, ਰੰਜਿਸ਼ ਕੋਈ ਨਹੀਂ ਗੀ, ਰੰਜਿਸ਼ ਕੋਈ ਨਹੀਂ।
ਹੂੰ।
ਇਹਨਾਂ ਨੇ ਮੈਨੂੰ ਨਾ, ਇਹਦਾ ਇੱਕ ਸਾਂਢੂ ਸੀਗਾ, ਇਹਨਾਂ ਦਾ ਇੱਕ ਸਾਂਢੂ ਸੀਗਾ, ਉਹ ਪਤਾ ਨਹੀਂ ਕੋਈ ਹੋਰ ਕਾਸਟ ਦਾ ਸੀ ਜਾਂ ਕਿੱਦਾਂ, ਇਹਨਾਂ ਦੀ ਆਪਸ ਵਿੱਚ ਹੀ ਅਣਬਣ ਹੋਈ ਅਤੇ ਮੈਂ ਸਮਝਾ ਦਿੱਤਾ।
ਹੂੰ। ਹੂੰ।
ਮੁੜ ਕੇ ਇਹਨਾਂ ਨੇ ਪਤਾ ਨਹੀਂ ਕੀ ਸਲਾਹ ਲਾਈ ਕੀ ਨਹੀਂ ਵੀ ਇਹਨੂੰ ਕੁੱਟਣਾ ਫੜ ਕੇ।
ਹੂੰ।
ਮੈਂ ਕਿਹਾ ਭਰਾ ਮੈਂ ਤੁਹਾਨੂੰ ਕੀ ਕਿਹਾ। ਇਹਨਾਂ ਨੇ ਭਾਜੀ ਮੋਟਰਸਾਈਕਲ ਲਿਆ ਕੇ ਨਾ ਸਾਈਡ 'ਤੇ ਲਾਇਆ, ਪਤਾ ਨਹੀਂ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਕੀ ਨਹੀਂ। ਇਹਨੇ ਉਦੋਂ ਵੀ ਮੇਰਾ ਤੈਗ ਇਹਨਾਂ ਨੇ ਤੋੜਿਆ।
ਤੇ ਹੁਣ ਤੁਹਾਡੇ ਸੱਟ ਕਿੰਨੀ ਕੁ ਲੱਗੀ?
ਇਹਨੇ ਘਰ ਨੂੰ ਜਾ ਕੇ ਭੱਜ ਗਏ, ਘਰੇ ਆ ਕਹਿੰਦੇ ਤੁਹਾਡਾ ਮੁੰਡਾ ਇੱਦਾਂ ਇੱਦਾਂ ਕਰਕੇ ਉਹ ਚੱਲ ਨਹੀਂ ਸਕਦਾ ਹੈਗਾ।
ਹੂੰ।
ਹਾਂ ਭਾਜੀ।
ਤੇ ਹੁਣ ਤੁਹਾਡੇ ਸੱਟ ਕਿੰਨੀ ਕੁ ਲੱਗੀ ਹੈ ਜੀ?
ਆਹ ਭਾਜੀ ਮੇਰੇ ਉਹਨੇ ਲੱਤ 'ਤੇ ਪਤਾ ਨਹੀਂ ਕੀ ਮਾਰਿਆ, ਮੈਨੂੰ ਤਾਂ ਭਾਜੀ ਆਹ ਹਨੇਰੀ ਜਿਹੀ ਆਉਣ ਲੱਗ ਪਈ। ਉਹਨੇ ਸਿਰ 'ਚ ਵੀ ਜਦੋਂ ਮੁੱਕੇ ਮਾਰਿਆ ਨਾ, ਮੇਰਾ ਤਾਂ ਦਿਮਾਗ ਹੀ ਘੁੰਮ ਗਿਆ। ਮੇਰੇ ਘਰ ਦੇ ਨਿਆਣੇ ਵੀ ਭੱਜੇ ਇੱਦਾਂ ਸਾਈਡਾਂ ਨੂੰ, ਉਹਨੇ ਜਦੋਂ ਯਕਦਮ ਹੀ ਮੁੰਡੇ ਪੈ ਗਏ। ਉਹ ਕਹਿੰਦੇ ਅਸੀਂ ਜੇ ਕਰ ਦਾਂਗੇ, ਉਹ ਕਰ ਦਾਂਗੇ। ਜਿਹੜੇ ਮੁੰਡੇ ਆਏ ਸੀ ਨਾ, ਤੁਹਾਡੇ ਘਰਦਿਆਂ ਨੂੰ ਘੇਰਾਂਗੇ ਅਸੀਂ, ਐਂ ਕਰਾਂਗੇ, ਔਂ ਕਰਾਂਗੇ। ਬਾਕੀ ਭਾਜੀ ਜਿਹੜੀ ਇਹ ਇਲਜ਼ਾਮ ਲਾਉਂਦੇ ਆ ਵੀ ਇੱਦਾਂ ਕੁੜੀ ਦੇ ਮਾਰਿਆ ਜਾਂ ਇੱਦਾਂ ਕੀਤਾ, ਕੁਛ ਨਹੀਂ ਕੀਤਾ ਗਾ।
ਇਹ ਵਾਕਾ ਕਿੰਨੀ ਤਰੀਕ ਦਾ ਸੀਗਾ, ਕਿੰਨੇ ਵਜੇ ਦਾ ਸਮਾਂ, ਕਿੰਨਾ ਵਜੇ ਦਾ ਸੀਗਾ ਨਾਲੇ?
ਕਿਹੜਾ ਜੀ?
4:52 ਤੇ ਆ ਸੀਗਾ। ਅੱਜ ਦੀ ਗੱਲ ਹੈ?
ਆਹ ਵਾਲੀ ਅੱਜ ਦੀ ਆ ਵਾ।
ਅੱਜ ਦੀ ਗੱਲ ਹੈ।
ਹਾਂਜੀ ਭਾਜੀ, ਇੱਦਾਂ ਹੋਈ ਭਾਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ? ਮੰਗ ਕੀ ਕਰਦੇ ਹੋ?
ਭਾਜੀ ਮੇਰੀਆਂ ਲੱਤਾਂ, ਭਾਜੀ ਮੈਂ ਮੰਗ ਇਹ ਕਰਦਾ ਵੀ ਇਨਸਾਫ ਮਿਲੇ। ਹਾਂਜੀ, ਇਹਨਾਂ ਨੂੰ ਇਹ ਨਹੀਂ, ਮੇਰੇ 10 ਸਾਲ ਪਹਿਲਾਂ ਵੀ ਇਹਨਾਂ ਨੇ ਮੈਨੂੰ ਮੰਜੇ 'ਤੇ ਪਾਇਆ, ਹੁਣ ਵੀ ਇਹਨਾਂ ਨੇ ਮੰਜੇ 'ਤੇ ਪਾਇਆ।
ਹੂੰ।
ਇਹ ਕਿਸੇ ਦੇ ਮਗਰ ਲੱਗਦੇ ਪਏ, ਪਤਾ ਨਹੀਂ ਕਿਹਦੇ ਮਗਰ ਲੱਗਦੇ ਪਏ।
ਹੂੰ।
ਫਿਰ ਇਹ ਝੂਠੇ ਇਲਜ਼ਾਮ ਲਾਉਂਦੇ ਆ ਚਿੱਟੇ ਦੇ। ਮੇਰਾ ਮੈਡੀਕਲ ਕਰਾ ਲੈਣ ਜੇ ਮੈਂ ਚਿੱਟਾ ਪੀਂਦਾ ਹੋਵਾਂ, ਜਾਂ ਮੈਨੂੰ ਕੋਈ ਕਹਿ ਦੇਵੇ ਭਾਜੀ।
ਹੂੰ। ਹੂੰ। ਹੂੰ।
ਇੱਦਾਂ ਕਰਕੇ ਪਤਾ ਨਹੀਂ ਇਹ ਕਿਹੜੀ ਜਨਾਨੀ ਮਗਰ ਲੱਗਦੇ, ਕਿਹਦੇ ਦੇ ਮਗਰ ਨਹੀਂ। ਅਤੇ ਇਹਨਾਂ ਨੇ ਭਾਜੀ ਇੱਦਾਂ ਸ਼ੁਰੂ ਤੋਂ ਭਾਜੀ ਆਹੀ ਕੰਮ ਰਿਹਾ। ਜੇ ਭਾਜੀ ਅਸੀਂ ਇਹਨਾਂ ਦੇ ਦੁਸ਼ਮਣ ਹੁੰਦੇ, ਪਿੰਡ ਦੇ ਸਾਰਿਆਂ ਨੂੰ ਪਤਾ, ਆਹੀ ਮੁੰਡਾ ਜਿਹੜਾ ਦਾਖਲ ਆ, ਇਹਦੇ ਮੁੰਡੇ ਦਾ ਜਨਮ ਸਾਡੇ ਹੱਥੋਂ ਹੋਇਆ, ਕੁੜੀ ਦਾ ਵੀ ਸਾਡੇ ਹੱਥੋਂ ਹੋਇਆ।
ਹੂੰ। ਹੂੰ। ਹੂੰ।
ਭਾਜੀ ਅਸੀਂ ਜੇ ਇੰਨੀ ਦੁਸ਼ਮਣੀ ਰੱਖ ਦਿੰਦੇ, ਅਸੀਂ ਇਹ ਕੰਮ ਕਰਨਾ ਸੀ?
ਹੂੰ
ਇਹ ਭਾਜੀ ਸਾਡੇ ਨਾਲ ਵਿੱਚ ਵੜ ਕੇ ਆਹੀ ਕੰਮ ਕਰਦੇ ਆਉਂਦੇ ਆ। ਇਹ ਗੱਲ ਤਾਂ ਭਾਜੀ ਸਹੀ ਆ, ਬੰਦੇ ਨੂੰ ਘਰ ਦੇ ਹੀ ਬੰਦੇ ਦੇ ਮਾਰ ਦਿੰਦੇ, ਕੋਈ ਬਾਹਰਲਾ ਨਹੀਂ।
ਹੂੰ
ਇਹਨਾਂ ਨੇ ਮੇਰੇ ਨਾਲ ਭਾਜੀ ਹਰ ਵਾਰੀ ਧੋਖਾ ਕੀਤਾ। ਮੈਂ ਇੱਦਾਂ, ਮੇਰਾ ਸੁਭਾਅ ਹੀ ਇੱਦਾਂ ਦਾ, ਮੈਂ ਯਕੀਨ ਕਰ ਲੈਂਦਾ।
ਦੇਖਿਆ, ਅਸੀਂ ਵੀ ਦੇਖਦੇ ਆ ਤੁਸੀਂ ਬੈੱਡ ਰੈਸਟ ਹੀ ਹੈਗੇ ਹੋ ਤੇ ਨਹੀਂ ਤੁਰ ਫਿਰ ਵੀ ਨਹੀਂ ਸਕਦੇ ਹੈਗੇ।
ਹਾਂਜੀ ਹਾਂਜੀ ਭਾਜੀ।
ਤੇ
ਭਾਜੀ ਇੱਦਾਂ ਆਹ ਗੱਲ ਹੋਈ ਆ, ਜਦੋਂ ਹੀ ਪ੍ਰੈਸ ਰਿਪੋਰਟਰ ਬਾਹਰ ਨਿਕਲਿਆ, ਇਹਨਾਂ ਦੇ ਬੰਦੇ 8-9 ਆਏ। ਪਹਿਲਾਂ ਇਹਨਾਂ ਦਾ ਹਨੀ ਟੱਪਿਆ।
ਉਹ ਕੌਣ ਸੀ ਪ੍ਰੈਸ ਰਿਪੋਰਟਰ, ਕਿਹੜਾ ਸੀ, ਕਿੱਥੋਂ ਆਇਆ ਸੀ ਉਹ?
ਉਹ ਭਾਜੀ ਮੈਨੂੰ ਨਹੀਂ ਪਤਾ, ਮੈਂ ਨਹੀਂ ਕਦੀ ਦੇਖਿਆ ਹੈਗਾ, ਉਹ ਇਹਨਾਂ ਨੂੰ ਪਤਾ ਭਾਜੀ।
ਉਹ ਚੱਲ ਗਿਆ ਸੀਗਾ ਭਾਜੀ, ਉਹ ਚੱਲ ਗਿਆ ਬਾਅਦ 'ਚ ਇਹਨਾਂ ਨੇ ਮੁੰਡੇ
ਇਹ ਜਦੋਂ ਗਏ ਆ, ਮੁੰਡੇ ਬਹਿ ਕੇ ਗਏ ਆ, ਗੱਡੀ ਪਹਿਲਾਂ ਭੱਜ ਗਈ, ਉਹ ਪ੍ਰੈਸ ਰਿਪੋਰਟਰ ਨਾਲ ਉਹ ਕੁੜੀ ਗਈ, ਇਹਨਾਂ ਨੇ ਆਪਣਾ ਹੀ ਕੋਈ ਸੱਦਿਆ ਸੀਗਾ।
ਵੀਡੀਓ ਮੇਰੇ ਕੋਲ ਹੈਗੀ, ਭੱਜ ਜਾਂਦੇ ਨੇ, ਮੈਂ ਤੁਹਾਨੂੰ ਸੈਂਡ ਕਰ
ਹਾਂਜੀ ਭਾਜੀ, ਜਿਹੜੇ ਮੁੰਡੇ ਆਏ ਸੀਗੇ, ਉਹ ਰਿਪੋਰਟਰ ਪਹਿਲਾਂ ਭੱਜ ਗਿਆ। ਉਹ ਮੁੰਡਿਆਂ ਨੇ ਉਹਨਾਂ ਨੇ ਉਹ ਰਿਪੋਰਟਰ ਨੇ ਉਹਨਾਂ ਦੀ ਵੀਡੀਓ ਨਹੀਂ ਬਣਾਈ ਮੌਕੇ 'ਤੇ, ਫੇਰ ਜਿਹੜੀ ਵਾਰਦਾਤ ਕੀਤੀ ਭਾਜੀ।
ਅੱਛਾ ਜੀ।
ਉਹ ਚੱਲ ਗਿਆ ਸੀ।
ਹਾਂਜੀ, ਉਹਨਾਂ ਨੇ ਮੇਰੇ ਛਾਤੀ 'ਚ ਨਾਲ ਹੀ ਲੱਤ ਮਾਰੀ, ਆਹ ਮੂੰਹ ਨੂੰ ਹੋਣ ਲੱਗਾ। ਦੂਜਾ ਮੁੰਡਾ ਜਿਹੜਾ ਉਹਦਾ ਭਾਜੀ ਦੇਖ ਲਿਓ, ਉਹਨੂੰ ਦਬਕਾ ਮਾਰ ਕੇ ਦੇਖ ਲਿਓ, ਉੱਦਾਂ ਡਰ ਜਾਣਾ। ਉਹ ਮੇਰੀ ਦੇਖਭਾਲ ਕਰਦਾ, ਮੈਂ ਸਵੇਰ ਤੋਂ ਸ਼ਾਮ 'ਤੇ ਇਕੱਲਾ ਹੁੰਦਾ।
ਹੂੰ ਪਰਿਵਾਰ 'ਚ ਕਿੰਨੇ ਜਣੇ ਤੁਹਾਡੇ?
ਹਾਂਜੀ
ਪਰਿਵਾਰ 'ਚ ਕਿੰਨੇ ਜਣੇ ਆ ਤੁਹਾਡੇ?
ਭਾਜੀ, ਮੈਂ ਇੱਥੇ ਪਿੰਡ ਦਾ ਇਕੱਲਾ ਹੀ ਰਹਿੰਦਾ ਘਰੇ।
ਅੱਛਾ ਜੀ,
ਹਾਂਜੀ ਹਾਂਜੀ, ਮੈਂ ਇਕੱਲਾ ਰਹਿੰਦਾ ਇੱਧਰ ਘਰੇ, ਜਿੱਦਾਂ ਮੰਮੀ ਹੁਣੀ ਮੇਰੇ ਪਾਸੋਂ, ਹੁਣ ਮੰਮੀ ਹੁਣੀ ਵੀ ਆਏ ਆ, ਪਰਸੋਂ ਚੌਥ ਦੇ ਮੰਮੀ ਹੁਣੀ ਵੀ ਆਏ ਆ ਇੱਥੇ।
ਘਰੇ ਮੰਮੀ ਹੁਣੀ ਹੁੰਦੇ ਆ।
ਭਰਾ ਮੇਰੇ ਇੱਦਾਂ ਕੰਮਾਂ ਕਾਰਾਂ 'ਤੇ ਜਾਂਦੇ ਆ, ਘਰੇ ਮੈਂ ਵੈਸੇ ਇਕੱਲਾ ਹੁੰਦਾ, ਸ਼ਾਮ ਨੂੰ ਆਉਂਦੇ ਇੱਦਾਂ ਘਰੇ।
ਠੀਕ ਹੈ, ਠੀਕ ਹੈ।
ਹਾਂਜੀ।
ਸਰ, ਇੱਕ ਮਾਮਲਾ ਸਾਹਮਣੇ ਆਇਆ ਵਾ, 3 ਦਿਨ ਹੋ ਚੁੱਕੇ ਆ ਜੀ, ਲੇਕਿਨ ਇਹ ਉਹ ਪੰਜ ਪਰਿਵਾਰ ਦੇ ਵਿੱਚ ਆ ਕੇ ਉਹਨਾਂ ਨੇ ਹਮਲਾ ਕੀਤਾ ਜੀ ਰਾਤ ਦੇ 11-12 ਵਜੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੰਦਰਾ ਕਲੋਨੀ ਦੇ ਵਿੱਚ ਨਾ ਇੱਕ ਪਰਿਵਾਰਕ ਮਸਲਾ ਹੈਗਾ।
ਜੀ
ਇਹ ਬਾਹਰ ਦਾ ਝਗੜਾ ਨਹੀਂ ਹੈਗਾ, ਪਰਿਵਾਰਕ ਮੈਂਬਰ ਨੇ ਉਹ ਸਾਰੇ ਆਪਸ ਸ਼ਰੀਕਾ ਹੀ ਹੈ, ਇਹਨਾਂ ਵਿੱਚ ਝਗੜਾ ਇਹਨਾਂ ਹੋਇਆ ਸੀਗਾ।
ਜੀ
ਲੇਕਿਨ ਜਿਹੜਾ ਅਵਤਾਰ ਸਿੰਘ ਇਸ ਨੇ ਬਿਆਨ ਵੀ ਲੈ ਕੇ ਆਇਆ ਅਤੇ ਇਹਨਾਂ ਨੇ ਆਪਸ ਵਿੱਚ ਦੱਸਿਆ ਵੀ ਸਾਡਾ ਰਾਜੀਨਾਮੇ ਦੀ ਗੱਲ ਚੱਲਦੀ ਸੀ, ਕਾਰਵਾਈ ਨਹੀਂ ਕਰਾਉਣੀ, ਗਰੀਬ ਬੰਦੇ ਹੈਗੇ ਆ, ਅਸੀਂ ਕਾਰਵਾਈ 'ਚ ਨਹੀਂ ਪੈਣਾ ਚਾਹੁੰਦੇ।
ਜੀ। ਹੂੰ ਕਾਫੀ ਦੇਰ ਪਹਿਲਾਂ ਵੀ ਇਹਨਾਂ ਦੀ ਆਪਸ ਵਿੱਚ ਇੱਦਾਂ ਹੀ ਰੰਜਿਸ਼ ਦੀ ਵਜ੍ਹਾ, ਕੋਈ ਪਤਾ ਨਹੀਂ ਪੁਰਾਣੀ ਰੰਜਿਸ਼ ਆ, ਲੜਾਈ ਹਰ ਵਾਰ ਲੜਾਈ ਹੁੰਦੀ ਰਹਿੰਦੀ ਇਹਨਾਂ ਦੀ ਆਪਸ ਵਿੱਚ।
ਦੇਖੋ, ਜਦੋਂ ਹੁਣ ਪਰਿਵਾਰਕ ਮੈਂਬਰ ਆਪਸ 'ਚ ਰਾਜੀਨਾਮਾ ਕਰ ਲੈਂਦੇ, ਫਿਰ ਉੱਥੇ ਪੁਲਿਸ ਕੀ ਕਰ ਸਕਦੀ ਹੈ?
ਹੂੰ
ਸਾਨੂੰ ਕੋਈ ਜਾਣ ਕਾਰਵਾਈ ਬਿਆਨ ਦੇਣ, ਅਸੀਂ ਕਾਰਵਾਈ ਕਰ ਦਿੰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹੂੰ ਤੇ ਸਿਵਲ ਦੇ ਵਿੱਚ ਜੀ ਇਸ ਟਾਈਮ ਉਹ ਪੇਸ਼ੈਂਟ ਸਿਵਲ ਦੇ ਵਿੱਚ ਪਏ ਨੇ ਤੇ ਜਿਹੜਾ ਦੂਜਾ ਧਾਰਾ ਉਹ ਵੀ ਉੱਥੇ ਬੈਠਾ ਹੋਇਆ ਵਾ, ਤੇ ਲੇਕਿਨ ਉਹਨੂੰ ਇਹ ਡਰ ਲੱਗਦਾ ਪਿਆ ਵਾ ਸਾਡੇ ਦੁਆਰਾ ਅਟੈਕ ਨਾ ਕੀਤਾ ਜਾਵੇ ਸਿਵਲ ਦੇ ਵਿੱਚ ਹੀ।
ਲੇਕਿਨ ਦੇਖੋ ਜੀ, ਆਪਣਾ ਮੇਰੀ 112 ਨੰਬਰ ਗੱਡੀ ਹੈ, ਇੱਕ ਸਪੈਸ਼ਲ ਜਿਹੜੀ ਹੈਗੀ ਹੈ ਅਮਰਨਾਥ ਯਾਤਰਾ ਕਰਕੇ ਗੱਡੀ ਚਲਾਈ ਗਈ ਹੈ, ਇੱਕ ਸਾਡੀ ਸੜਕ ਸੁਰੱਖਿਆ ਵਾਲੀ ਹੈ, ਚੌਥਾ ਸਾਡਾ ਡਿਊਟੀ ਅਫਸਰ ਹੈ।
ਜੀ ਜੀ
ਇਹ ਟਾਈਮ ਟਾਈਮ ਜਿਹੜੇ ਹੈਗੇ ਚੱਕਰ ਮਾਰ ਦਿੰਦੇ ਉਸ ਏਰੀਏ 'ਚ ਵੀ, ਅਤੇ ਜੇ ਉਹਨਾਂ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਟਾਈਮ ਨੰਬਰ ਸਾਰਾ ਦਿੱਤੇ ਹੋਏ ਆਪਣੇ, ਜੇ ਕੋਈ ਪ੍ਰੋਬਲਮ ਹੋਊਗੀ ਤਾਂ ਇਮੀਡੀਏਟਲੀ ਐਕਸ਼ਨ ਹੋਊਗਾ।
ਜੀ। ਤੇ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ ਜੀ?
ਦੇਖੋ, ਜੋ ਬਿਆਨ ਦੇਣਗੇ ਤਾਂ ਉਹ ਆਪਣਾ ਜਿਹੜੀ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊ ਕਰ ਦੇਣਗੇ।
ਠੀਕ ਹੈ।